ਇੱਕ ਬੰਦ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਈਆਂ ਹਨ ਤੇ ਮ੍ਰਿਤਕ ਬੱਚਿਆਂ ਦੇ ਮਾਪੇ ਫਰਾਰ ਦੱਸੇ ਜਾ ਰਹੇ ਹਨ। ਮਾਮਲਾ ਗੁਰਦਾਸਪੁਰ ਦੇ ਕਸਬਾ ਕਲਾਂਨੌਰ ਦਾ ਹੈ ਜਿੱਥੇ ਇੱਕ ਬੰਦ ਘਰ ਦੇ ਅੰਦਰੋਂ ਦੋ ਛੋਟੇ ਬੱਚਿਆਂ ਦੀਆਂ ਲਾਸ਼ਾਂ ਬਰਾਮਦ ਹੋਣ ਕਣ ਪੂਰੇ ਇਲਾਕੇ 'ਚ ਸਨਸਨੀ ਫੈਲ ਗਈ ਹੈ। ਉੱਥੇ ਹੀ ਸ੍ਰੀ ਮੁਕੇ ਗਵੰਡੀ ਅਜਮੇਦ ਸਿੰਘ ਨੇ ਦੱਸਿਆ ਕਿ ਮ੍ਰਿਤਕ ਬੱਚੇ ਲੜਕੇ ਤੇ ਲੜਕੀ ਹੈ ਜਿਨ੍ਹਾਂ ਦੀ ਉਮਰ 7 ਸਾਲ ਤੇ 5 ਸਾਲ ਦੀ ਹੈ। ਇਨਾਂ ਦੇ ਪਿਤਾ ਹਰਪਾਲ ਸਿੰਘ ਦਰਜੀ ਦਾ ਕੰਮ ਕਰਦਾ ਸੀ ਅਤੇ ਮਾਤਾ ਅਮਨਪ੍ਰੀਤ ਕੌਰ ਘਰੇਲੂ ਮੈਲਾ ਸੀ। ਪਤੀ-ਪਤਨੀ ਦੇ ਵਿੱਚ ਘਰੇਲੂ ਕ੍ਰੇਸ਼ ਲੈਂਦਾ ਸੀ ਤੇ ਮਾਤਾ ਅਮਨਪ੍ਰੀਤ ਕੋ ਤਿੰਨ ਦਿਨ ਪਹਿਲਾਂ ਹੀ ਘਰ ਛੱਡ ਕੇ ਜਾ ਚੁੱਕੀ ਸੀ। ਅੱਜ ਪਿਤਾ ਹਰਪਾਲ ਵੀ ਘਰ ਨਹੀਂ ਸੀ। ਹਰਪਾਲ ਜਿਸ ਦੇ ਕੋਲ ਕੰਮ ਕਰਦਾ ਸੀ ਉਹ ਜਦੋਂ ਘਰ ਆ ਕੇ ਦੇਖਦਾ ਹੈ ਤਾਂ ਹੈਰਾਨ ਰਹਿ ਜਾਂਦਾ ਹੈ ਅੰਦਰ ਬੱਚਿਆਂ ਦੀਆਂ ਲਾਸ਼ਾਂ ਪਈਆਂ ਹੋਈਆਂ ਸੀ। ਉਸਨੇ ਪੁਲਿਸ ਨੂੰ ਇਤਲਾਹ ਦਿੱਤੀ, ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਆਪਣੀ ਭੰਦੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹਾਂਜੀ ਹਾਂਜੀ ਇਹ ਨਾਮ ਕੀ ਆਪਣਾ ਅਜਮੇਰ ਸਿੰਘ ਆ ਜੀ ਅਜਮੇਰ ਸਿੰਘ ਜੀ ਕੀ ਘਟਨਾ ਵਾਪਰੀ ਹੈ ਇੱਥੇ ਘਟਨਾ ਸਾਰੇ ਇਹਨਾਂ ਦੇ ਆਪੋ ਜੀ ਕੋਈ ਘਰ ਦਾ ਹੀ ਕੋਈ ਕਲੇਸ਼ ਸੀ ਤੇ ਇਸ ਕਰਕੇ ਇਹਨਾਂ ਦੇ 2-3 ਦਿਨ ਤੋਂ ਪਹਿਲਾਂ ਲੇਡੀ ਜੋ ਛੜੀ ਕੇ ਚੜ ਗਈ ਸੀ ਤੇ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ ਆਪੋ ਜੇ ਬੇਟੇ ਜਿਹੜੇ ਬੱਚੇ ਜਿਹੜੇ ਆਪਣੇ ਪਿਤਾ ਜੀ ਨਾਲ ਰਹਿ ਰਹੇ ਸੀ ਤੇ ਕੱਲ ਸਰ ਪਤਾ ਨਹੀਂ ਇਹਨਾਂ ਦਾ ਸਵੇਰੇ ਕੀ ਘਟਨਾ ਵਾਪਰੀ ਹੈ ਕੀ ਨਹੀਂ ਸਵੇਰੇ ਜਦੋਂ ਅਸੀਂ ਉੱਠੇ ਆ ਬਾਹਰ ਤਾਲਾ ਲੱਗਾ ਹੋਇਆ ਸੀ ਸਾਨੂੰ ਨਹੀਂ ਪਤਾ ਅਸੀਂ ਮੇਲੇ ਅਸੀਂ ਬਾਜ਼ ਮੇਲਾ ਲੱਗਾ ਅਸੀਂ ਮੇਲੇ ਚ ਚਲ ਗਏ ਉਸ ਤੋਂ ਬਾਅਦ ਜੋ ਜਿੱਥੇ ਕੰਮ ਕਰਦਾ ਸੀ ਉਹ ਆਏ ਨੇ ਭਾਈ ਸਾਹਿਬ ਉਹਨਾਂ ਨੇ ਵੇਖਿਆ ਤੇ ਉਹਨਾਂ ਨੇ ਜਦੋਂ ਦੇਖਿਆ ਅੰਦਰ ਉਹਨਾਂ ਨੂੰ ਪਤਾ ਲੱਗਾ ਤੇ ਫੇਰ ਮਹੱਲੇ 'ਚ ਪਤਾ ਲੱਗਾ ਵੀ ਇਹ ਘਟਨਾ ਵਾਪਰੀ ਹੈ ਕਿੰਨੀ ਘਮਾਰ ਸੀ ਬੱਚਿਆਂ ਦੀ ਬੱਚਿਆਂ ਦੀ ਇੱਕ ਦੀ ਕੋਈ 6 ਸਾਲ ਦੀ ਬੇਟੀ ਜਿਹੜੀ ਉਹ 6 ਸਾਲ ਦੀ ਸੀ ਤੇ ਬੇਟਾ ਜਿਹੜਾ ਹੈ ਉਹ 4 ਸਾਲ ਦਾ ਸੀ ਜੀ ਹਾਂਜੀ ਇਹ ਬਹੁਤ ਮੰਦਭਾਗੀ ਘਟਨਾ ਵਾਂ ਤੇ ਬਾਕੀ ਪੁਲਿਸ ਨੇ ਜੋ ਆਪਣੀ ਕਾਰਵਾਈ ਆ ਉਹ ਕੀਤੀ ਆ ਜੋ ਵੀ ਹੋਣਾ ਪੋਸਟ ਮਾਰਡਮ ਲਈ ਭੇਜ ਗਿਆ ਨੇ ਲਾਸ਼ਾਂ ਤੋਂ ਉਹਨਾਂ ਨੂੰ ਜੋ ਵੀ ਉਹਨਾਂ ਕਾਰਵਾਈ ਹੋਏਗੀ ਉਹ ਅੱਗੇ ਦੀ ਉਹਨਾਂ ਨੇ ਕਰਨਗੇ ਪਿਤਾ ਦਾ ਨਾਮ ਜਾਂ ਮਾਤਾ ਦਾ ਨਾਮ ਕੋਈ ਪਤਾ ਪਿਤਾ ਦਾ ਨਾਮ ਅਰਪਾਲ ਸਿੰਘ ਹੀ ਉਤਰਾਂ ਨੂੰ ਪਹਲਾ ਪਹਲਾ ਕਹਿੰਦੇ ਸੀ ਮਾਤਾ ਦਾ ਨਾਮ ਨਹੀਂ ਜੀ ਪਤਾ ਸੀ ਕੰਮ ਕੀ ਕਰਦੇ ਸੀ ਦਰਜੀ ਦਾ ਕੰਮ ਕਰਦੇ ਸੀ ਜੀ ਜੀ ਦੱਦੋ ਜੀ ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਕਰਨੀ ਇਹ ਕਲੰਗੌਰ ਵਿੱਚ ਅੱਜ ਸਨ ਇਨਫੋਰਮੇਸ਼ਨ ਦੇ ਅਸੀ ਵੀ ਦੋ ਬੱਚੇ ਇੱਕ ਦੀ ਉਮਰ 1.5 ਸਾਲ ਹੈ ਇੱਕ ਦੀ 6.5 ਸਾਲ ਲੜਕੀ ਹੈ ਤੇ ਉਹਨਾਂ ਦੀ ਦੋਨਾਂ ਦੀ ਡੈੱਡ ਬੋਡੀਆਂ ਪਈਆਂ ਅਸੀਂ ਵੇਖਿਆ ਜੇ ਆ ਕੇ ਬਾਹਲਾ ਦਰਵਾਜ਼ਾ ਬੰਦ ਸੀ ਲੱਗੇ ਹੋ ਕਿਸੇ ਦੇ ਘਰੋਂ ਜਾ ਕੇ ਚੈੱਕ ਕੀਤਾ ਤੇ ਅੰਦਰ ਦੋਨੇ ਬੱਚਿਆਂ ਦੀ ਡੈੱਡ ਬੋਡੀਆਂ ਪਈਆਂ ਸੀ ਤੇ ਜਿਹੜੇ ਪਹਿਲੀ ਸਟੇਜ ਤੇ ਲੱਗਦਾ ਵੀ ਉਹਨਾਂ ਦੇ ਫਾਦਰ ਨੇ ਸ਼ਾਇਦ ਉਹਨਾਂ ਨੂੰ ਕੁਝ ਦੇ ਕੇ ਤੇ ਆਪ ਇੱਥੋਂ ਚੱਲ ਗਿਆ ਜੀ ਤੇ ਉਹਨਾਂ ਦੀ ਮਾਤਾ ਮਾਤਾ ਉਹਨਾਂ ਦੀ ਕੁਝ ਅਣਗੁਣ ਤੋਂ ਪਤਾ ਲੱਗਾ ਵੀ ਦੋ ਚਾਰ ਦਿਨ ਪਹਿਲਾਂ ਹੀ ਉਹ ਕਿਸੇ ਹੋਰ ਬੰਦੇ ਨਾਲ ਚੱਲ ਗਈ ਕਲੀਅਰ ਨਹੀਂ ਹੈਗਾ ਵੈਸੇ ਸਾਨੂੰ ਔਰ ਇਸ ਤੋਂ ਇਹ ਪਤਾ ਲੱਗਾ ਸਾਨੂੰ ਕਿ ਪਹਿਲਾਂ 2-4 ਦਿਨ ਚੱਲ ਗਿਆ ਲੱਗਦਾ ਕੋਈ ਘਰੇਲੂ ਕਲੇਸ਼ ਦਾ ਕੇਸ ਹੈ ਸ਼ਾਇਦ ਹੋ ਸਕਦਾ ਜੀ ਜੇ ਪਹਿਲੀ ਸਟੇਜ ਹੈ ਪੱਕੀ ਇਨਵੈਸਟੀਗੇਸ਼ਨ ਕਰਕੇ ਤੋਂ ਸਾਰਾ ਪਤਾ ਲੱਗੇ ਤੇ ਬੱਚੇ ਦੋਨੋਂ ਇੱਕ ਲੜਕਾ ਲੜਕੀ ਹਾਂਜੀ ਵੱਡੀ ਲੜਕੀ ਆ 6.5 ਸਾਲ ਦੀ ਛੋਟਾ ਲੜਕਾ ਜੀ 4.5 ਸਾਲ ਦਾ ਕੀ ਕਾਰਵਾਈ ਹੋਏ ਹੁਣ ਮਕਦਮਾ ਦਰਜ ਕਰਨ ਲੱਗੇ ਜੀ ਪੋਸਟਮਾਰਟਮ ਕਰਾਵਾਂਗੇ ਉਸ ਤੋਂ ਬਾਅਦ ਪਤਾ ਲੱਗੇਗਾ ਕੀ ਮਤਲਬ ਉਹਨਾਂ ਦੀ ਡੈਥ ਜਿਹੜੀ ਆ ਬਾਹਰ ਕੋਈ ਨਿਸ਼ਾਨ ਹੈ ਨਹੀਂ ਆ ਤੇ ਫਿਰ ਕਉਦਾ ਕਾਰਨ ਪਤਾ ਲੱਗੇ ਉਸ ਤੋਂ ਬਾਅਦ ਅੱਗੇ ਅੱਗੇ